ਸਤਿ ਸ਼੍ਰੀ ਅਕਾਲ ਪਿਆਰੇ ਬੱਚੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Azmin Education ਤੇ। mission samrath ਅਸੀਂ ਲਗਾਤਾਰ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਉਹਦੀਆਂ ਸਾਰੀਆਂ ਸ਼ੀਟਾਂ ਪੰਜਾਬੀ, ਇੰਗਲਿਸ਼, ਹਿੰਦੀ, ਪੰਜਾਬੀ ਤੀਜੀ ਤੋਂ ਪੰਜਵੀਂ ਅਤੇ ਛੇਵੀਂ ਤੋਂ ਅੱਠਵੀਂ ਤੱਕ ਦੀਆਂ ਸਾਰੀਆਂ ਵਰਕਸ਼ੀਟਸ ਨੇ ਜਿਹੜੀਆਂ ਉਹ ਅਸੀਂ ਲਗਾਤਾਰ ਸੋਲਵ ਕਰਦੇ ਵੀਕ ਪਰ ਵੀਕ ਲੈ ਕੇ ਆ ਰਹੇ ਹਾਂ। ਉਹਨਾਂ ਵਿੱਚੋਂ ਹੀ ਅੱਜ ਅਸੀਂ ਕਰਾਂਗੇ ਜਿਹਦੀ ਬੜੀ ਡਿਮਾਂਡ ਹੈ, ਟਾਈਨ ਅਤੇ ਦੂਰ ਦੇ ਪਹਾੜ। ਟਾਈਨ ਇੱਕ ਛੋਟੀ ਕੁੜੀ ਸੀ ਜੋ ਅਰੁਣਾਚਲ ਪ੍ਰਦੇਸ਼ ਦੇ ਇੱਕ ਪਿੰਡ ਵਿੱਚ ਰਹਿੰਦੀ ਸੀ। ਉਸ ਨੂੰ ਪਹਾੜਾਂ ਨਾਲ ਬਹੁਤ ਪਿਆਰ ਸੀ। ਆਪਣੀ ਦਾਦੀ ਦੇ ਨਾਲ ਉਹ ਅਕਸਰ ਪਹਾੜਾਂ ਵਿੱਚ ਜਾਂਦੀ ਸੀ, ਦਰੱਖਤਾਂ 'ਤੇ ਚੜ੍ਹਦੀ, ਨਦੀ ਵਿੱਚ ਤੈਰਦੀ ਅਤੇ ਜੰਗਲੀ ਫਲ ਖਾਂਦੀ। ਉਹ ਪਹਾੜਾਂ ਦੀ ਆਵਾਜ਼ ਛਾਂ-ਛਾਂ ਸੁਣਨਾ ਪਸੰਦ ਕਰਦੀ ਸੀ। ਪਿੰਡ ਵਿੱਚ ਸਕੂਲ ਨਾ ਹੋਣ ਕਾਰਨ ਇੱਕ ਦਿਨ ਟਾਈਨ ਦਾ ਪਰਿਵਾਰ ਸ਼ਹਿਰ ਵਿੱਚ ਰਹਿਣ ਚਲਾ ਗਿਆ, ਪਰ ਟਾਈਨ ਨੂੰ ਸ਼ਹਿਰ ਬਿਲਕੁਲ ਪਸੰਦ ਨਹੀਂ ਸੀ। ਉਹ ਹਮੇਸ਼ਾ ਪਹਾੜਾਂ ਦੀ ਯਾਦ ਵਿੱਚ ਰਹਿੰਦੀ ਅਤੇ ਛਾਂ-ਛਾਂ ਦੀ ਆਵਾਜ਼ ਨੂੰ ਦੁਬਾਰਾ ਸੁਣਨ ਲਈ ਤਰਸਦੀ ਸੀ। ਸਾਲਾਂ ਬਾਅਦ ਟਾਈਨ ਨੇ ਸਕੂਲ ਦੀ ਪੜ੍ਹਾਈ ਖਤਮ ਕੀਤੀ ਅਤੇ ਫੌਜ ਵਿੱਚ ਭਰਤੀ ਹੋ ਗਈ। ਉਹ ਪਹਾੜਾਂ ਦੇ ਨੇੜੇ ਰਹਿਣਾ ਪਸੰਦ ਸੀ, ਇਸ ਲਈ ਉਸਨੇ ਫੌਜੀ ਮੁਹਿੰਮ ਲਈ ਕੁਲੀ ਬਣਨ ਲਈ ਅਰਜ਼ੀ ਦਿੱਤੀ, ਪਰ ਔਰਤਾਂ ਨੂੰ ਕੁਲੀ ਬਣਨ ਦੀ ਇਜਾਜ਼ਤ ਨਹੀਂ ਸੀ। ਇਸ ਲਈ ਟਾਈਨ ਨੇ ਮੁੰਡੇ ਦਾ ਭੇਸ ਧਾਰਿਆ ਅਤੇ ਸਖਤ ਮਿਹਨਤ ਕਰਕੇ ਕਈ ਰੁਕਾਵਟਾਂ ਨੂੰ ਪਾਰ ਕੀਤਾ। ਇਸ ਤੋਂ ਬਾਅਦ ਉਸ ਨੂੰ ਕੁਲੀ ਬਣਨ ਦੀ ਇਜਾਜ਼ਤ ਮਿਲ ਗਈ। ਇੱਕ ਦਿਨ ਟਾਈਨ ਦੀ ਮੁਲਾਕਾਤ ਇੱਕ ਪਰਬਤ ਰੋਹੀ ਨਾਲ ਹੋਈ, ਜਿਸ ਨੇ ਟਾਈਨ ਨੂੰ ਅਲੱਗ-ਅਲੱਗ ਰਸਤੇ ਦਿਖਾਏ। ਟਾਈਨ ਨੇ ਉਸ ਤੋਂ ਸਿੱਖਿਆ ਅਤੇ ਜਲਦੀ ਹੀ ਇੱਕ ਮਾਹਰ ਪਰਬਤ ਰੋਹੀ ਬਣ ਗਈ। ਉਸ ਦਾ ਸੁਪਨਾ ਮਾਊਂਟ ਐਵਰੈਸਟ 'ਤੇ ਚੜ੍ਹਨਾ ਸੀ। ਜਦੋਂ ਟਾਈਨ ਐਵਰੈਸਟ 'ਤੇ ਚੜ੍ਹਨ ਲਈ ਰਵਾਨਾ ਹੋਈ ਤਾਂ ਰਸਤਾ ਬਹੁਤ ਮੁਸ਼ਕਿਲ ਸੀ, ਹਵਾ ਪਤਲੀ ਸੀ ਅਤੇ ਠੰਡ ਵੱਧ ਗਈ ਸੀ। ਉਸ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਪਰ ਟਾਈਨ ਨੇ ਹਾਰ ਨਹੀਂ ਮੰਨੀ। ਉਹ ਆਪਣੇ ਸੁਪਨੇ ਨੂੰ ਸਾਕਾਰ ਕਰਨ ਲਈ ਦ੍ਰਿੜ ਇਰਾਦੇ ਨਾਲ ਅੱਗੇ ਵੱਧਦੀ ਰਹੀ। ਅੰਤ ਵਿੱਚ ਟਾਈਨ ਮਾਊਂਟ ਐਵਰੈਸਟ ਦੀ ਚੋਟੀ 'ਤੇ ਪਹੁੰਚ ਗਈ। ਉਸਨੇ ਆਪਣੇ ਸੁਪਨੇ ਨੂੰ ਪੂਰਾ ਕਰ ਲਿਆ ਅਤੇ ਉੱਥੇ ਖੜ੍ਹੀ ਹੋ ਕੇ ਵੁਸ਼ ਵੁਸ਼ ਦੀ ਆਵਾਜ਼ ਸੁਣੀ, ਜੋ ਉਸ ਦੀ ਪਹਾੜਾਂ ਨਾਲੋਂ ਜੁੜੀ ਪੁਰਾਣੀ ਯਾਦ ਨੂੰ ਦੁਬਾਰਾ ਤਾਜ਼ਾ ਕਰਦੀ ਸੀ। ਟਾਈਨ ਮੇਨਾ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਜੇ ਅਸੀਂ ਆਪਣੇ ਸੁਪਨਿਆਂ 'ਤੇ ਵਿਸ਼ਵਾਸ ਰੱਖਦੇ ਹਾਂ ਅਤੇ ਸਖਤ ਮਿਹਨਤ ਕਰਦੇ ਹਾਂ ਤਾਂ ਅਸੀਂ ਕੁਝ ਵੀ ਹਾਸਲ ਕਰ ਸਕਦੇ ਹਾਂ। ਨੋਟ: 9 ਮਈ 2011 ਨੂੰ ਸਵੇਰੇ 10:45 ਵਜੇ ਟਾਈਨ ਮੇਨਾ ਨੇ ਦੁਨੀਆ ਦੇ ਸਭ ਤੋਂ ਉੱਚੇ ਪਹਾੜ 'ਤੇ ਚੜ੍ਹਾਈ ਕੀਤੀ। ਉਹ ਛੋਟੀ ਕੁੜੀ ਜਿਸ ਨੂੰ ਦਰੱਖਤਾਂ 'ਤੇ ਚੜ੍ਹਨਾ ਪਸੰਦ ਸੀ, ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ 'ਤੇ ਚੜ੍ਹ ਗਈ।
ਅੱਗੇ ਹੈ ਬੱਚੋ, ਪਾਠ ਆਧਾਰਿਤ ਪ੍ਰਸ਼ਨ ਹੈ। ਇਹ ਸਾਰੇ ਪ੍ਰਸ਼ਨ ਹੈ ਕਿ ਟਾਈਨ ਕਿੱਥੇ ਰਹਿੰਦੀ ਸੀ, ਕਿਵੇਂ ਕਰਦੀ ਸੀ, ਇਹ ਸਾਰੇ ਅਸੀਂ ਹੱਲ ਕੀਤੇ ਹੋਏ ਨੇ। ਤੁਸੀਂ ਇਸੇ ਤਰ੍ਹਾਂ ਉਸ ਨੂੰ ਨੋਟ ਕਰ ਲੈਣਾ ਹੈ। ਚਲੋ, ਟਾਈਨ ਕਿੱਥੇ ਰਹਿੰਦੀ ਸੀ? ਟਾਈਨ ਅਰੁਣਾਚਲ ਪ੍ਰਦੇਸ਼ ਦੇ ਇੱਕ ਪਿੰਡ ਵਿੱਚ ਰਹਿੰਦੀ ਸੀ। ਉਸ ਨੂੰ ਸਭ ਤੋਂ ਵੱਧ ਕਿਸ ਨਾਲ ਪਿਆਰ ਸੀ? ਉਸ ਨੂੰ ਪਹਾੜ ਅਤੇ ਉਹਨਾਂ ਦੀ ਛਾਂ-ਛਾਂ ਦੀ ਆਵਾਜ਼ ਨਾਲ ਪਿਆਰ ਸੀ। ਟਾਈਨ ਦਾ ਪਰਿਵਾਰ ਸ਼ਹਿਰ ਕਿਉਂ ਚਲਾ ਗਿਆ? ਪਿੰਡ ਵਿੱਚ ਸਕੂਲ ਨਾ ਹੋਣ ਕਰਕੇ ਅਤੇ ਟਾਈਨ ਦੀ ਪੜ੍ਹਾਈ ਲਈ ਉਸ ਦਾ ਪਰਿਵਾਰ ਪਿੰਡ ਛੱਡ ਕੇ ਸ਼ਹਿਰ ਚਲਾ ਗਿਆ। ਪ੍ਰਸ਼ਨ, ਉਸਨੇ ਕਿਸ ਖੇਤਰ ਵਿੱਚ ਆਪਣਾ ਭਵਿੱਖ ਬਣਾਇਆ? ਤਾਂ ਉਸਨੇ ਫੌਜ ਵਿੱਚ ਭਰਤੀ ਹੋ ਕੇ ਆਪਣਾ ਭਵਿੱਖ ਬਣਾਇਆ। ਟਾਈਨ ਨੇ ਮੁੰਡੇ ਦਾ ਭੇਸ ਕਿਉਂ ਬਣਾਇਆ? ਕਿਉਂਕਿ ਕੁੜੀਆਂ ਨੂੰ ਕੁਲੀ ਦਾ ਕੰਮ ਕਰਨ ਦੀ ਇਜਾਜ਼ਤ ਨਹੀਂ ਸੀ। ਟਾਈਨ ਨੇ ਕਿਸ ਵੱਡੀ ਉਪਲਬਧੀ ਨੂੰ ਹਾਸਲ ਕੀਤਾ? ਉੱਤਰ, ਟਾਈਨ ਨੇ ਮਾਊਂਟ ਐਵਰੈਸਟ ਚੋਟੀ ਤੇ ਚੜ੍ਹ ਕੇ ਵੱਡੀ ਉਪਲਬਧੀ ਨੂੰ ਹਾਸਲ ਕੀਤਾ। ਅਗਲਾ ਪ੍ਰਸ਼ਨ ਹੈ ਬੱਚੋ, ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ? ਤਾਂ ਬੱਚੋ, ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਸਖਤ ਮਿਹਨਤ ਕਰਕੇ ਕਿਸੇ ਵੀ ਮੁਕਾਮ ਨੂੰ ਪਾਇਆ ਜਾ ਸਕਦਾ ਹੈ। ਅਗਲਾ ਪ੍ਰਸ਼ਨ ਹੈ, ਟਾਈਨ ਨੂੰ ਸ਼ਹਿਰ ਪਸੰਦ ਕਿਉਂ ਨਹੀਂ ਸੀ? ਤਾਂ ਉੱਤਰ ਆਵੇਗਾ, ਟਾਈਨ ਨੂੰ ਸ਼ਹਿਰ ਇਸ ਕਰਕੇ ਪਸੰਦ ਨਹੀਂ ਸੀ ਕਿਉਂਕਿ ਉਸ ਨੂੰ ਪਹਾੜਾਂ ਵਾਲੇ ਪਿੰਡਾਂ ਵਿੱਚ ਰਹਿਣਾ ਪਸੰਦ ਸੀ। ਉਹ ਪਹਾੜਾਂ ਨੂੰ ਬਹੁਤ ਪਸੰਦ ਕਰਦੀ ਸੀ। ਅਗਲਾ ਪ੍ਰਸ਼ਨ ਹੈ, ਉਸਨੇ ਕੁਲੀ ਬਣਨ ਲਈ ਕਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕੀਤਾ? ਤਾਂ ਉੱਤਰ ਆਵੇਗਾ, ਉਸ ਨੂੰ ਕੁਲੀ ਬਣਨ ਲਈ ਮੁੰਡੇ ਦਾ ਭੇਸ ਧਾਰਨਾ ਪਿਆ, ਪਰ ਉਸਨੇ ਹਿੰਮਤ ਨਹੀਂ ਹਾਰੀ ਅਤੇ ਫੌਜ ਵਿੱਚ ਕੁਲੀ ਦੀ ਪੋਸਟ ਲਈ, ਯਾਨੀ ਫੌਜ ਵਿੱਚ ਉਹ ਭਰਤੀ ਹੋ ਗਈ ਕੁੜੀ ਹੋਣ ਦੇ ਬਾਵਜੂਦ ਵੀ। ਉਸ ਦੀ ਜ਼ਿੰਦਗੀ ਵਿੱਚ ਪਰਬਤ ਆਰੋਹੀ ਨਾਲ ਮੁਲਾਕਾਤ ਕਿਵੇਂ ਮਹੱਤਵਪੂਰਨ ਰਹੀ? ਪਰਬਤ ਆਰੋਹੀ ਨਾਲ ਉਸ ਦੀ ਮੁਲਾਕਾਤ ਬਹੁਤ ਮਹੱਤਵਪੂਰਨ ਰਹੀ। ਪਰਬਤ ਆਰੋਹੀ ਨੇ ਉਸ ਨੂੰ ਨਵੇਂ-ਨਵੇਂ ਰਸਤੇ ਦਿਖਾਏ ਅਤੇ ਟਾਈਨ ਨੇ ਪਰਬਤ ਆਰੋਹੀ ਤੋਂ ਟ੍ਰੇਨਿੰਗ ਪ੍ਰਾਪਤ ਕੀਤੀ ਅਤੇ ਸਖਤ ਮਿਹਨਤ ਨਾਲ ਉਹ ਇੱਕ ਵਧੀਆ ਪਰਬਤ ਆਰੋਹੀ ਬਣ ਗਈ। ਟਾਈਨ ਨੇ ਮਾਊਂਟ ਐਵਰੈਸਟ ਚੜ੍ਹਨ ਦੌਰਾਨ ਆਈਆਂ ਮੁਸ਼ਕਿਲਾਂ ਦਾ ਕਿਵੇਂ ਸਾਹਮਣਾ ਕੀਤਾ? ਮਾਊਂਟ ਐਵਰੈਸਟ ਚੜ੍ਹਨ ਵੇਲੇ ਰਸਤਾ ਬਹੁਤ ਔਖਾ ਸੀ ਅਤੇ ਠੰਡ ਵੀ ਬਹੁਤ ਜ਼ਿਆਦਾ ਸੀ, ਪਰ ਉਸਨੇ ਆਪਣੀ ਸਖਤ ਮਿਹਨਤ ਸਦਕਾ ਉਸ ਔਖੇ ਅਤੇ ਠੰਡੇ ਰਸਤੇ ਨੂੰ ਪਾਰ ਕੀਤਾ ਅਤੇ ਆਪਣੀ ਟ੍ਰੇਨਿੰਗ ਪੂਰੀ ਕੀਤੀ।
ਕਹਾਣੀ ਵਿੱਚ ਸ਼ਾਂ ਸ਼ਾਂ ਅਤੇ ਬੁਸ਼ ਬੁਸ਼ ਦੀ ਆਵਾਜ਼ ਦਾ ਕੀ ਮਹੱਤਵ ਹੈ? ਤਾਂ ਬੱਚੋ, ਕਹਾਣੀ ਵਿੱਚ ਸ਼ਾਂ ਸ਼ਾਂ ਅਤੇ ਬੁਸ਼ ਦੀ ਆਵਾਜ਼ ਟਾਈਨ ਨੂੰ ਹਮੇਸ਼ਾ ਪਹਾੜਾਂ ਦੀ ਯਾਦ ਦਿਵਾਉਂਦੀ ਅਤੇ ਉਸ ਦਾ ਹੌਸਲਾ ਵਧਾਉਂਦੀ ਸੀ। ਠੀਕ ਹੈ ਜੀ। ਅੱਗੇ ਹੈ ਬੱਚੋ, ਦੂਜੇ ਕੁਐਸਚਨ ਹੈ ਜਿਹੜੇ ਰਚਨਾਤਮਕ ਵਿਚਾਰ ਚਰਚਾ ਵਾਲੇ। ਕਹਿੰਦਾ, ਇਸ ਕਹਾਣੀ ਸਾਡੀ ਜ਼ਿੰਦਗੀ ਵਿੱਚ ਹਿੰਮਤ, ਮਿਹਨਤ ਅਤੇ ਆਤਮ ਵਿਸ਼ਵਾਸ ਦੀ ਮਹੱਤਤਾ ਨੂੰ ਕਿਵੇਂ ਉਜਾਗਰ ਕਰਦੀ ਹੈ? ਜੇ ਤੁਸੀਂ ਟਾਈਨ ਦੀ ਜਗ੍ਹਾ ਹੁੰਦੇ ਤਾਂ ਤੁਸੀਂ ਕੀ ਕਰਦੇ? ਇਹ ਸਾਰੇ ਪ੍ਰਸ਼ਨ ਅਸੀਂ ਅੱਗੇ ਕੀਤੇ ਹੋਏ ਨੇ। ਤਾਂ ਹਿੰਮਤ ਵਿਸ਼ਵਾਸ ਵਾਲਾ ਕਰਦੇ ਹਾਂ। ਹਿੰਮਤ, ਮਿਹਨਤ, ਵਿਸ਼ਵਾਸ ਦੀ ਮਹੱਤਤਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੇਕਰ ਅਸੀਂ ਆਪਣੇ ਸੁਪਨਿਆਂ 'ਤੇ ਵਿਸ਼ਵਾਸ ਰੱਖੀਏ ਅਤੇ ਮਿਹਨਤ ਕਰੀਏ ਤਾਂ ਕੋਈ ਵੀ ਮੁਸ਼ਕਿਲ ਆਸਾਨ ਨਹੀਂ ਹੁੰਦੀ, ਕੋਈ ਵੀ ਮੁਸ਼ਕਿਲ ਆਸਾਨ ਹੁੰਦੀ ਹੈ। ਟੈਨਿਸ ਨੇ ਸਮਾਜ ਦੀਆਂ ਰੁਕਾਵਟਾਂ ਨੂੰ ਪਾਰ ਕਰਕੇ ਆਪਣਾ ਟੀਚਾ ਪ੍ਰਾਪਤ ਕੀਤਾ। ਜੇਕਰ ਤੁਸੀਂ ਟੈਨਿਨ ਦੀ ਜਗ੍ਹਾ ਹੁੰਦੇ ਤਾਂ ਕੀ ਕਰਦੇ? ਜੇ ਅਸੀਂ ਟੈਨਿਨ ਦੀ ਜਗ੍ਹਾ ਹੁੰਦੇ ਤਾਂ ਮੈਂ ਵੀ ਆਪਣੇ ਸੁਪਨੇ ਨੂੰ ਪੂਰਾ ਕਰਨ ਲਈ ਸਖਤ ਮਿਹਨਤ ਕਰਦਾ ਜਾਂ ਕਰਦੀ, ਕਦੇ ਵੀ ਰੁਕਾਵਟਾਂ ਤੋਂ ਨਾ ਡਰਦਾ ਅਤੇ ਹੌਸਲਾ ਨਾ ਹਾਰਦਾ। ਕਹਾਣੀ ਦਾ ਅੰਤ ਲਿਖਣਾ ਹੈ ਤੁਸੀਂ ਰਚਨਾਤਮਕ ਰੂਪ ਵਿੱਚ। ਮੈਂ ਆਪਣੇ ਹਿਸਾਬ ਨਾਲ ਲਿਖਿਆ, ਤੁਸੀਂ ਤਾਂ। ਟੈਨਿਮ ਨੇ ਮਾਊਂਟ ਐਵਰੈਸਟ ਦੀ ਚੋਟੀ 'ਤੇ ਪਹੁੰਚ ਕੇ ਆਪਣਾ ਸੁਪਨਾ ਪੂਰਾ ਕੀਤਾ, ਪਰ ਉਸ ਦੀ ਯਾਤਰਾ ਇੱਥੇ ਹੀ ਖਤਮ ਨਹੀਂ ਹੋਈ। ਉਸ ਨੇ ਹੋਰ ਵੀ ਉੱਚੀਆਂ ਪਹਾੜੀਆਂ 'ਤੇ ਚੜ੍ਹਨ ਦਾ ਫੈਸਲਾ ਕੀਤਾ। ਉਹ ਹਿਮਾਲਿਆ ਦੀਆਂ ਹੋਰ ਚੋਟੀਆਂ ਜਿਵੇਂ ਕਿ K2 ਅਤੇ ਕੰਚਨਜੰਗਾ 'ਤੇ ਵੀ ਚੜ੍ਹੀ। ਹਰ ਵਾਰ ਉਸਨੇ ਆਪਣੇ ਅੰਦਰਲੇ ਹੌਸਲੇ ਨੂੰ ਮਜ਼ਬੂਤ ਕੀਤਾ ਅਤੇ ਦੁਨੀਆ ਨੂੰ ਦਿਖਾਇਆ ਕਿ ਮੁਸ਼ਕਿਲਾਂ ਤੋਂ ਡਰਨਾ ਨਹੀਂ, ਉਹਨਾਂ ਨੂੰ ਜਿੱਤਣਾ ਹੈ। ਤਾਂ ਬੱਚੋ, ਇਹ ਸੀ ਟਾਈਨ ਅਤੇ ਟੂਰ ਦੀ ਕਹਾਣੀ। ਪੰਜਾਬੀ ਦੀ ਵਰਕਸ਼ੀਟ ਹੈ ਜਿਹੜੀ mission samrath ਦੀ, ਠੀਕ ਹੈ। ਉਮੀਦ ਕਰਦਾ ਹਾਂ ਤੁਹਾਡੇ ਕੰਮ ਆਵੇਗੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀਂਦੇ ਵਸਦੇ ਰਹੋ, ਤੁਹਾਡੀਆਂ ਉਮਰਾਂ ਲੰਬੀਆਂ ਹੋਣ। God bless you.